ਸਾਧ ਸੰਗਤ ਜੀਓ, ਸੰਤਾਂ ਦੇ ਬਚਨ ਖਾਲੀ ਨਹੀਂ ਜਾਦੇ ਕਦੀ। ਧਨਤੇਰਸ 'ਤੇ ਕੀ ਕਰਨਾ ਚਾਹੀਦਾ ਹੈ ਅਤੇ ਕੀ ਨਹੀਂ ਕਰਨਾ ਚਾਹੀਦਾ, ਇਹ ਪੱਲੇ ਬੰਨ੍ਹ ਲਵੋ, ਦੀਵਾਲੀ ਤੇ ਖੁਸ਼ੀ ਮਿਲੇਗੀ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। Dhan Guru Gobind Singh Ji ਚੈਨਲ ਸਬਸਕ੍ਰਾਈਬ ਕਰ ਲਿਓ ਪਿਆਰਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਸਤਿਗੁਰੂ ਜੀ ਕਿਰਪਾ ਕਰਨ, ਸਤਿਗੁਰੂ ਮਹਾਰਾਜ ਮਿਹਰਾਮਤ ਕਰਨ। ਪਿਆਰਿਓ, ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸਤਿਗੁਰੂ ਨੇ ਅਪਾਰ ਕਿਰਪਾ ਕੀਤੀ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਅਪਾਰ ਮਿਹਰਾਮਤ ਹੋਈ ਹੈ। ਪਿਆਰਿਓ, ਜਿੱਥੇ ਕੁਝ ਲੋਕਾਂ ਦੇ ਵੱਲੋਂ ਹੁਣ ਧਨਤੇਰਸ ਤੇ ਸੋਨੇ ਚਾਂਦੀ ਜਾਂ ਭਾਂਡਿਆਂ ਦੀ ਖਰੀਦਦਾਰੀ ਕਰਨੀ ਚਾਹੀਦੀ ਹੈ, ਇਹ ਮੰਨਿਆ ਜਾਂਦਾ ਹੈ, ਇਹ ਸ਼ੁਭ ਮੰਨਿਆ ਜਾਂਦਾ ਹੈ। ਕਹਿੰਦੇ ਜੀ ਇਹ ਕੰਮ ਜ਼ਰੂਰ ਕਰਨਾ ਚਾਹੀਦਾ ਹੈ, ਹੋਰ ਕੰਮ ਹੋਵੇ ਨਾ ਹੋਵੇ ਪਰ ਇਹ ਜ਼ਰੂਰ ਕਰਨਾ ਚਾਹੀਦਾ ਹੈ। ਸੋਨੇ ਚਾਂਦੀ ਜਾਂ ਫਿਰ ਭਾਂਡਿਆਂ ਦੀ ਖਰੀਦਦਾਰੀ ਜ਼ਰੂਰ ਕਰਨੀ ਚਾਹੀਦੀ ਹੈ। ਇਸ ਦੇ ਨਾਲ ਹੀ ਕਹਿੰਦੇ ਭਗਵਾਨ ਧਨਵੰਤਰੀ ਅਤੇ ਮਾਂ ਲਕਸ਼ਮੀ ਦੀ ਪੂਜਾ ਕਰਨੀ ਚਾਹੀਦੀ ਹੈ। ਘਰ ਦੀ ਸਫਾਈ ਅਤੇ ਸਜਾਵਟ ਜ਼ਰੂਰ ਹੋਣੀ ਚਾਹੀਦੀ ਹੈ। ਧਨਤੇਰਸ ਦੇ ਦਿਨ ਨਾ ਤਾਂ ਕਿਸੇ ਤੋਂ ਕਰਜ਼ਾ ਲੈਣਾ ਚਾਹੀਦਾ ਹੈ ਅਤੇ ਨਾ ਹੀ ਦੇਣਾ ਚਾਹੀਦਾ। ਇਸ ਦਿਨ ਅਪਵਿੱਤਰ ਸਥਾਨਾਂ 'ਤੇ ਪੂਜਾ ਨਹੀਂ ਕਰਨੀ ਚਾਹੀਦੀ। ਇਸ ਦੇ ਨਾਲ ਹੀ ਗੁੱਸੇ ਅਤੇ ਨਕਾਰਾਤਮਕਤਾ ਤੋਂ ਦੂਰ ਰਹਿਣਾ ਚਾਹੀਦਾ ਹੈ, ਇਹ ਮੰਨਿਆ ਜਾਂਦਾ ਹੈ। ਪਰ ਇਹ ਚੀਜ਼ ਉਹਨਾਂ 'ਤੇ ਲਾਗੂ ਹੁੰਦੀ ਹੈ ਜਿਹੜੇ ਇਸ ਚੀਜ਼ ਨੂੰ ਮੰਨਦੇ ਨੇ, ਜਾਂ ਇੰਝ ਕਹਿ ਲਓ ਵੀ ਜਿਹੜੇ ਧਨਤੇਰਸ ਦੇ ਵਿੱਚ ਜ਼ਿਆਦਾ ਯਕੀਨ ਕਰਦੇ ਨੇ ਅਤੇ ਜਿਹੜੇ ਇੰਝ ਕਹਿ ਲਓ ਵੀ ਧਨਵੰਤਰੀ ਮਾਤਾ ਦੀ ਪੂਜਾ ਕਰਦੇ ਨੇ। ਸਾਡੇ ਕੁਝ ਹਿੰਦੂ ਵੀਰ ਚਲੋ ਜ਼ਰੂਰ ਕਰਨ, ਪਰ ਸਾਡੇ ਪਿੰਡਾਂ ਵਾਲੇ ਜਾਂ ਗੁਰਸਿੱਖ ਘਰਾਣੇ, ਗੁਰਬਾਣੀ ਨੂੰ, ਗੁਰੂ ਘਰ ਨੂੰ ਮੰਨਣ ਵਾਲੇ ਗੁਰਸਿੱਖ ਪਿਆਰੇ, ਉਹ ਇਹਨਾਂ ਚੀਜ਼ਾਂ 'ਚ ਵਿਸ਼ਵਾਸ ਨਹੀਂ ਕਰਦੇ। ਉਹ ਕਿਉਂ ਨਹੀਂ ਕਰਦੇ? ਉਹਨਾਂ ਦਾ ਵਿਸ਼ਵਾਸ ਕੇਵਲ ਤੇ ਕੇਵਲ ਗੁਰੂ 'ਚ ਹੈ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਸਿੱਖਾ, ਤੇਰੇ ਲਈ ਹਰ ਦਿਨ ਭਲਾ ਹੈ, ਹਰ ਦਿਨ ਚੰਗਾ ਹੈ, ਤੇ ਤੇਰੇ ਲਈ ਹਰ ਇੱਕ ਉਹ ਘੜੀ ਸੁਲੱਖਣੀ ਹੈ। ਕਿਹੜੀ? ਜਦੋਂ ਤੂੰ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜਦਾ ਹੈ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੂੰ ਪੜ੍ਹਦਾ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਵਿਚਾਰਦਾ ਹੈ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੂੰ ਪੜ੍ਹਦਾ ਹੈ। ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ। ਕਹਿੰਦੇ ਗੁਰੂ ਤੋਂ ਵਿਛੜ ਕੇ, ਸਤਿਗੁਰੂ ਤੋਂ ਵਿਛੜ ਕੇ ਸਾਰੇ ਉਹ ਰੋਗ ਜਿਹੜੇ ਨੇ ਉਹ ਚਿੰਬੜ ਜਾਂਦੇ ਨੇ, ਸਾਰੇ ਉਹ ਰੋਗ ਜਿਹੜੇ ਨੇ ਉਹ ਇਕੱਠੇ ਹੋ ਜਾਂਦੇ ਨੇ। ਜਦੋਂ ਤੂੰ ਸਤਿਗੁਰੂ ਮਹਾਰਾਜ ਜੀ ਤੇ ਭਰੋਸਾ ਨਹੀਂ ਕਰਦਾ, ਧੰਨ ਗੁਰੂ ਗ੍ਰੰਥ ਸਾਹਿਬ ਜੀ ਤੇ ਭਰੋਸਾ ਨਹੀਂ ਕਰਦਾ, ਗੁਰਸਿੱਖਾ ਇਹ ਗੱਲ ਯਾਦ ਰੱਖ। ਮੇਰੇ ਪਾਤਸ਼ਾਹ ਜੀ ਨੇ ਸਾਰੀ ਗੱਲ ਨੂੰ ਜਿਹੜਾ ਹੈ ਉਹ ਸਮਝਾ ਦਿੱਤਾ। ਧੰਨ ਗੁਰੂ ਗ੍ਰੰਥ ਸਾਹਿਬ ਜੀ ਨੇ ਹਰ ਇੱਕ ਗੱਲ ਨੂੰ ਸਪਸ਼ਟ ਕਰ ਦਿੱਤਾ। ਪਿਆਰਿਓ, ਜਿਹੜਾ ਬੰਦਾ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੂੰ ਪੜ੍ਹਦਾ, ਉਹ ਵਹਿਮਾਂ ਭਰਮਾਂ ਦੇ ਵਿੱਚ ਨਹੀਂ ਪੈਂਦਾ, ਅਜਿਹੇ ਵਹਿਮਾਂ 'ਚ ਨਹੀਂ ਪੈਂਦਾ। ਤੇ ਪਿਆਰਿਓ, ਜਿਹੜਾ ਬੰਦਾ ਇਸ ਚੀਜ਼ ਨੂੰ ਮੰਨਦਾ ਆ, ਉਹ ਗੁਰਬਾਣੀ ਵੀ ਪੜ੍ਹਦਾ ਰਵੇ, ਇਸ ਦਾ ਮਤਲਬ ਕਿ ਉਹਨੂੰ ਹਲੇ ਗੁਰੂ ਤੇ ਚੰਗੀ ਤਰ੍ਹਾਂ ਪ੍ਰੋਪਰਲੀ ਭਰੋਸਾ ਜਿਹੜਾ ਹੈ ਉਹ ਹਲੇ ਬਣਿਆ ਨਹੀਂ। ਜਦੋਂ ਗੁਰੂ ਤੇ ਭਰੋਸਾ ਬਣ ਜਾਏ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਭਰੋਸਾ ਬਣ ਜਾਏ ਗੁਰਸਿੱਖੋ, ਉਦੋਂ ਫਿਰ ਇਨਸਾਨ ਡੋਲਦਾ ਨਹੀਂ ਤੇ ਉਦੋਂ ਸਤਿਗੁਰੂ ਮਹਾਰਾਜ ਉਸ ਤੇ ਕਿਰਪਾ ਕਰ ਦਿੰਦੇ ਆ, ਉਦੋਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਉਸ ਤੇ ਕਿਰਪਾ ਕਰ ਦਿੰਦੇ ਆ। ਪਿਆਰਿਓ, ਗੁਰੂ ਗ੍ਰੰਥ ਸਾਹਿਬ ਜੀ ਨੇ ਬੜੀ ਵੱਡੀ ਅਪਾਰ ਕਿਰਪਾ ਕੀਤੀ ਹੈ। ਸਤਿਗੁਰੂ ਮਹਾਰਾਜ ਜੀ ਨੇ ਅਪਾਰ ਕਿਰਪਾ ਮਿਹਰਾਮਤ ਕੀਤੀ ਹੈ। ਗੁਰਸਿੱਖੋ, ਜਦੋਂ ਆਪਾਂ ਗੁਰੂ ਤੇ ਭਰੋਸਾ ਕਰਦੇ ਹਾਂ, ਜਦੋਂ ਆਪਾਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਤੇ ਭਰੋਸਾ ਕਰਦੇ ਹਾਂ, ਉਦੋਂ ਸਾਰੇ ਕਾਰਜ ਰਾਸ ਹੋ ਜਾਂਦੇ ਨੇ, ਉਦੋਂ ਸਾਰੇ ਕਾਰਜਾਂ ਦੇ ਵਿੱਚ ਜਿਹੜੀ ਹੈ ਫਤਿਹ ਪ੍ਰਾਪਤ ਹੁੰਦੀ ਹੈ। ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਸਭ ਤੋਂ ਵੱਡੀ ਕਿਰਪਾ ਹੈ। ਗੁਰਮੁਖੋ, ਯਾਦ ਰੱਖਿਓ, ਧਨਤੇਰਸ ਤੇ ਦੀਵਾਲੀ ਦੇ ਵਹਿਮ ਭਰਮ ਉਹਨਾਂ ਲੋਕਾਂ ਲਈ ਜਿਹੜੇ ਕਰਦੇ ਨੇ, ਪਰ ਸਤਿਗੁਰੂ ਕਹਿੰਦੇ ਗੁਰਸਿੱਖਾ, ਵੈਸੇ ਤੇ ਸਾਰਿਆਂ ਲਈ ਸਤਿਗੁਰਾਂ ਦਾ ਉਪਦੇਸ਼ ਸਾਂਝਾ ਆ। ਸਤਿਗੁਰੂ ਕਹਿੰਦੇ ਕਿਸੇ ਨੇ ਵੀ ਨਹੀਂ ਕਰਨਾ ਤੇ ਪਿਆਰਿਓ, ਪਰ ਯਾਦ ਰੱਖਿਓ, ਜਿਹੜਾ ਕਰਦਾ ਹੈ ਉਹ ਜ਼ਰੂਰ ਕਰੀ ਜਾਵੇ। ਗੁਰਬਾਣੀ ਨੇ ਇੱਕ ਚੀਜ਼ ਨੂੰ ਜ਼ਰੂਰ ਮੰਨਿਆ। ਸਤਿਗੁਰੂ ਮਹਾਰਾਜ ਨੇ ਇਸ ਚੀਜ਼ ਨੂੰ ਸਾਨੂੰ ਬਿਲਕੁਲ ਬਾਖੂਬੀ ਸਮਝਾਇਆ। ਪਾਤਸ਼ਾਹ ਪਤਾ ਕੀ ਕਹਿੰਦੇ? ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ। ਕਹਿੰਦੇ ਗੁਰਮੁਖਾ, ਇਹ ਗੱਲ ਯਾਦ ਰੱਖ, ਤੈਨੂੰ ਇਸ ਗੱਲ ਦਾ ਜਿਹੜਾ ਹੈ ਗਿਆਤਾ ਜ਼ਰੂਰ ਹੋਣਾ ਚਾਹੀਦਾ ਹੈ, ਇਸ ਗੱਲ ਬਾਰੇ ਜਿਹੜਾ ਤੈਨੂੰ ਜ਼ਰੂਰ ਪਤਾ ਹੋਣਾ ਚਾਹੀਦਾ ਹੈ ਕਿ ਵੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ। ਪਾਤਸ਼ਾਹ ਕਹਿੰਦੇ ਪਰਮਾਤਮਾ ਤੋਂ ਵੇਮੁਖ ਹੋ ਕੇ, ਉਸ ਰਾਮ ਤੋਂ, ਰਮੇ ਹੋਏ ਪਰਮਾਤਮਾ ਤੋਂ ਵੇਮੁਖ ਹੋ ਕੇ ਲੱਗਣ ਜਨਮ ਵਿਜੋਗ, ਜਨਮਾਂ ਜਨਮਾਂਤਰਾਂ ਦੇ ਵਿਜੋਗ ਵਿਛੋੜੇ ਆਦਿਕ ਤੈਨੂੰ ਲੱਗ ਜਾਂਦੇ ਨੇ। ਖਿਨ ਮਹਿ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਕਹਿੰਦੇ ਗੁਰੂ ਤੋਂ ਟੁੱਟ ਕੇ ਜਿਹੜੇ ਰਸ ਤੈਨੂੰ ਚੰਗੇ ਲੱਗਦੇ ਆ, ਉਹ ਰਸ ਵੀ ਕੌੜੇ ਹੋ ਗਏ, ਉਹ ਰਸ ਵੀ ਕੌੜੇ ਹੋ ਜਾਂਦੇ ਆ। ਜੇ ਤੂੰ ਮਿੱਠਾ ਖਾਵੇਂ, ਤੈਨੂੰ ਮਿੱਠਾ ਵੀ ਕਹਿੰਦੇ ਕੌੜਾ ਲੱਗੇਗਾ। ਜਿਤੜੇ ਮਾਇਆ ਭੋਗ, ਇਹ ਸਾਰੇ ਮਾਇਆ, ਇਹ ਮੋਹ ਮਾਇਆ ਫੈਲੀ ਹੋਈ ਹੈ। ਤੇ ਸਤਿਗੁਰੂ ਕਹਿੰਦੇ ਨੇ ਇਹ ਸਾਰੇ ਭੋਗ ਵਿਲਾਸ, ਕਹਿੰਦੇ ਇਹ ਸਾਰੇ ਜਿਹੜੇ ਨੇ ਭਾਈ ਕੌੜੇ ਹੋ ਜਾਂਦੇ ਨੇ ਜਦੋਂ ਤੂੰ ਸਤਿਗੁਰੂ ਤੋਂ ਵਿਛੜਦਾ, ਸਤਿਗੁਰੂ ਤੋਂ ਦੂਰ ਹੁੰਦਾ ਹੈ। ਤੇ ਪਿਆਰਿਓ, ਜੇ ਇੱਕ ਤੇ ਹੁੰਦਾ ਸਰੀਰ ਕਰਕੇ ਦੂਰ ਹੋ ਜਾਣਾ, ਇੱਕ ਹੁੰਦਾ ਆਤਮਾ ਕਰਕੇ। ਬੰਦਾ ਸਰੀਰ ਕਰਕੇ ਤੇ ਦੂਰੀ ਝੱਲ ਲੈਂਦਾ, ਪਰ ਆਤਮਾ ਕਰਕੇ ਪਈ ਦੂਰੀ ਪਰਮਾਤਮਾ ਤੋਂ ਹਮੇਸ਼ਾ ਵਿਛੜ ਜਾਂਦਾ ਹੈ। ਤੇ ਜਿਵੇਂ ਆਪਾਂ ਬਾਣੀ ਵਿੱਚ ਪੜ੍ਹਦੇ ਹਾਂ ਨਾ, ਸਤਿਗੁਰੂ ਕਿਰਪਾ ਕਰਦੇ, ਪਾਤਸ਼ਾਹ ਕਹਿੰਦੇ ਨੇ ਬਹੁਤ ਜਨਮ ਵਿਛਰੇ ਥੇ ਮਾਧੋ ਇਹ ਜਨਮ ਤੁਮਹਾਰੇ ਲੇਖੇ। ਪਾਤਸ਼ਾਹ ਕਹਿੰਦੇ ਜਨਮਾਂ ਜਨਮਾਂਤਰਾਂ ਤੋਂ ਵਿਛੜਿਆ ਹੋਇਆ ਸਾਂ, ਕਹਿੰਦੇ ਜਨਮਾਂ ਜਨਮਾਂਤਰਾਂ ਤੋਂ ਵਿਛੜਿਆ ਸੀ ਤੇ ਪਰਮਾਤਮਾ ਜੀ ਐਸੀ ਤੇਰੀ ਕਿਰਪਾ ਹੋਈ ਹੈ, ਐਸੀ ਤੇਰੀ ਮਿਹਰ ਹੋਈ ਹੈ, ਹੇ ਗੁਰੂ ਗ੍ਰੰਥ ਸਾਹਿਬ ਜੀ, ਆਪ ਜੀ ਨੇ ਐਸੀ ਕਿਰਪਾ ਕੀਤੀ ਹੈ, ਆਪ ਜੀ ਨੇ ਐਸੀ ਮਿਹਰ ਕੀਤੀ ਹੈ ਗੁਰੂ ਗ੍ਰੰਥ ਸਾਹਿਬ ਜੀਓ, ਆਪ ਜੀ ਦੀ ਐਸੀ ਕਿਰਪਾ ਵਰਤੀ ਹੈ ਗੁਰੂ ਗ੍ਰੰਥ ਸਾਹਿਬ ਜੀ, ਆਪ ਜੀ ਨੇ ਬੜੀ ਅਪਾਰ ਕਿਰਪਾ ਕੀਤੀ ਹੈ। ਕਹਿੰਦੇ ਆਪ ਜੀ ਦੀ ਐਸੀ ਕਿਰਪਾ ਹੋਈ ਕਹਿੰਦੇ ਇਹ ਜਿਹੜਾ ਜਨਮ ਹੋਇਆ ਨਾ, ਇਹ ਜਨਮ ਆਪ ਜੀ ਦਾ ਨਾਮ ਲੈਣ ਦੇ ਲਈ, ਇਸ ਆਤਮਾ ਨੂੰ ਸ਼ਾਂਤੀ ਦੇਣ ਦੇ ਲਈ ਇਹ ਜਨਮ ਇਸ ਕਰਕੇ ਹੋਇਆ ਵੀ ਤੇਰਾ ਮੈਂ ਨਾਮ ਲੈ ਸਕਾਂ ਤੇ ਸਤਿਗੁਰੂ ਇਹ ਸੰਸਾਰ ਦੇ ਵਿੱਚ ਤੇਰਾ ਮੈਂ ਨਾਮ ਲੈ ਸਕਾਂ। ਤੇ ਮੇਰੇ ਮਾਲਕ ਜੀ ਕਹਿੰਦੇ ਹੁਣ ਇੱਥੇ ਇਹ ਚੀਜ਼ ਨੂੰ ਸਮਝਿਓ, ਕਹਿੰਦੇ ਬੰਦੇ ਨੇ ਇੱਥੇ ਆ ਕੇ ਆਪਣਾ ਜੀਵਨ ਜਿਹੜਾ ਹੈ ਮੋਹ ਮਾਇਆ ਦੇ ਵਿੱਚ ਫਸਾ ਲਿਆ ਤੇ ਇਹ ਹੋਰਨਾਂ ਚੀਜ਼ਾਂ ਵੱਲ ਅਟਰੈਕਟ ਹੋ ਗਿਆ, ਖਚਤ ਹੋ ਗਿਆ, ਕਹਿੰਦੇ ਪਰਮਾਤਮਾ ਤੋਂ ਫੇਰ ਵਿਛੜ ਗਿਆ। ਕਹਿੰਦੇ ਹੁਣ ਕੀ ਹੋਏਗਾ? ਕਹਿੰਦੇ ਹੁਣ ਫੇਰ ਉਹੀ ਗੇੜ ਚੱਲੇਗਾ। 84 ਲੱਖ ਜੂਨ ਉਪਾਈ, ਮਾਨਸ ਕੋ ਪ੍ਰਭ ਦੀ ਵਡਿਆਈ। ਸਤਿਗੁਰੂ ਮਹਾਰਾਜ ਜੀ ਨੇ ਕਿਰਪਾ ਕੀਤੀ ਨਾ, ਤੇ ਪਾਤਸ਼ਾਹ ਜੀ ਨੇ ਇਹ ਵੀ ਕਹਿ ਦਿੱਤਾ, ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਏਹੀ ਲਾਹੋ। ਪਾਤਸ਼ਾਹ ਕਹਿੰਦੇ ਇਹੀ ਲਾਹਾ ਆ ਭਾਈ, ਉਸ ਪਰਮਾਤਮਾ ਦੇ ਦਿੱਤੇ ਹੋਏ ਇਸ ਫੈਸਲੇ ਦਾ ਇਹੋ ਹੀ ਤਾਂ ਲਾਹਾ ਲੈਣਾ ਹੈ। ਕਹਿੰਦੇ ਪਰਮਾਤਮਾ ਨੂੰ ਭੁੱਲਣਾ ਨਹੀਂ, ਕਹਿੰਦੇ ਤਾਂ ਤੇਰਾ ਜਨਮ ਮਰਨ ਜਿਹੜਾ ਹੈ ਕੱਟਿਆ ਜਾਏਗਾ। ਜੇ ਤੂੰ ਸਤਿਗੁਰੂ ਦੇ ਨੇੜੇ ਰਹੇਗਾ ਆਤਮਾ ਕਰਕੇ, ਤਾਂ ਤੇਰਾ ਜਨਮ ਮਰਨ ਦਾ ਗੇੜ ਕੱਟਿਆ ਜਾਏਗਾ ਤੇ ਸਤਿਗੁਰੂ ਤੇਰੇ ਤੇ ਪ੍ਰਸੰਨ ਹੋ ਜਾਣਗੇ, ਮੇਰੇ ਮਾਲਕ ਜੀ ਤੇਰੇ ਤੇ ਪ੍ਰਸੰਨ ਹੋ ਜਾਣਗੇ। ਗੁਰਸਿੱਖਾ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਤੇਰੇ ਤੇ ਕਿਰਪਾ ਵਰਤ ਜਾਏਗੀ, ਗੁਰੂ ਗ੍ਰੰਥ ਸਾਹਿਬ ਜੀ ਦੀ ਤੇਰੇ ਤੇ ਮਿਹਰ ਹੋ ਜਾਏਗੀ। ਤੇ ਪਿਆਰਿਆ, ਇਹ ਗੱਲ ਯਾਦ ਰੱਖੀਂ, ਜਦੋਂ ਤੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਰਹਿਮਤ ਦੇ ਨਾਲ ਜੁੜੇਗਾ, ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੂੰ ਪੜ੍ਹੇਗਾ, ਤੇਰੇ ਸਾਰੇ ਦੁੱਖ ਦਲਿੱਦਰ ਦੂਰ ਹੋ ਜਾਣਗੇ। ਤੇ ਪਿਆਰਿਓ, ਮਹਾਂਪੁਰਖ ਕਹਿੰਦੇ ਸੀ, ਕਹਿੰਦੇ ਭਾਈ ਧਨਤੇਰਸ ਦੀਵਾਲੀ ਆਦਿਕ, ਕਹਿੰਦੇ ਗੁਰਸਿੱਖਾਂ ਦੀ ਤੇ ਸਦਾ ਹੀ ਦੀਵਾਲੀ ਹੈ, ਸਦਾ ਹੀ ਧਨਤੇਰਸ ਹੈ। ਜਿਹੜਾ ਬੰਦਾ ਗੁਰੂ ਨਾਲ ਜੁੜਿਆ ਹੋਇਆ ਹੈ, ਜਿਹਦੇ ਤੇ ਗੁਰੂ ਮਿਹਰਬਾਨ ਹੋ ਜਾਏ, ਗੁਰੂ ਮਿਹਰਬਾਨ ਹੁੰਦਾ ਜਦੋਂ ਉਹਦੀ ਉਸਤਤੀ ਕੀਤੀ ਜਾਂਦੀ ਹੈ। ਤੇ ਪਿਆਰਿਓ, ਕਹਿੰਦੇ ਉਹ ਪਰਮਾਤਮਾ ਉਹਦੇ ਤੇ ਜਦੋਂ ਖੁਸ਼ ਹੋ ਜਾਂਦਾ, ਉਹਦੇ ਲਈ ਤੇ ਸਦਾ ਹੀ ਤਿਉਹਾਰ ਨੇ। ਤੇ ਪਿਆਰਿਓ, ਆਪਾਂ ਸਦਾ ਹੀ ਤਿਉਹਾਰਾਂ ਵਿੱਚ ਰਹਿਣਾ, ਗੁਰਬਾਣੀ ਨੂੰ ਪੜ੍ਹ ਕੇ, ਗੁਰੂ ਦੀ ਬਾਣੀ ਤੇ ਭਰੋਸਾ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।